ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਭਾਜੀ।
ਹਾਂਜੀ।
ਸਰਪੰਚ ਗੁਰਪ੍ਰਤਾਪ ਸਿੰਘ ਜੀ ਮੀਆਂ ਵਿੰਡ ਗੱਲ ਕਰ ਰਹੇ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਸਰ, ਇੱਥੇ ਨਾ ਗਲੀ ਵਾਲੇ ਇਕੱਠੇ ਹੋਏ ਆ ਜੀ, ਕਾਫੀ 25-30 ਜਿਹੜੇ ਪਰਿਵਾਰ ਆ, ਤੇ ਉਹ ਕਹਿ ਰਿਹਾ ਕਿ ਸਾਡੀ ਗਲੀ ਆ ਜਿਹੜੀ ਇਹ ਬਣ ਨਹੀਂ ਰਹੀ ਜੀ, ਬਹੁਤ ਇਹਨਾਂ ਨੂੰ ਦਿੱਕਤ ਆ ਰਹੀ ਹੈ ਬੱਚਿਆਂ ਨੂੰ ਜੀ ਸਰ।
ਕਿਹੜੀ ਗਲੀ ਦੀ ਗੱਲ ਕਰਦੇ ਹੋ?
ਹਾਂਜੀ?
ਕਿਹੜੀ ਗਲੀ ਦੀ ਗੱਲ ਕਰਦੇ ਜੀ?
ਆਪਣੇ ਪਿੰਡ ਦੇ ਵਿੱਚ ਜਿਹੜਾ ਛੱਪੜ ਆ, ਜਿਹੜਾ ਗੁਰਦੁਆਰਾ ਸਾਹਿਬ ਨੂੰ ਗਲੀ ਜਾਂਦੀ ਹੈ ਜੀ, ਸਾਰਾ ਇੱਥੇ ਅੱਧਾ ਪਿੰਡ ਜਿਹੜੀ ਸਾਰੀ ਇੱਧਰਲੇ ਇਲਾਕਾ ਵਾ ਸਾਰਾ ਇਕੱਠਾ ਹੋਇਆ ਜੀ।
ਤੇ ਗਲੀ ਪਹਿਲਾਂ ਤੋਂ ਬਣੀ ਹੋਈ ਹੈ ਕਿ ਦੁਬਾਰਾ ਬਣ ਰਹੀ ਹੈ?
ਹਾਂਜੀ?
ਗਲੀ ਪਹਿਲਾਂ ਤੋਂ ਬਣੀ ਹੋਈ ਆ?
ਹਾਂਜੀ, ਪਹਿਲਾਂ ਤੋਂ ਬਣੀ ਹੋਈ ਆ ਤੇ ਉਹ ਪਾਣੀ ਜਿਹੜਾ ਗਲੀ ਦੇ ਉੱਪਰ ਜਿਹੜਾ ਉਹ ਆ ਚੁੱਕਿਆ ਜੀ।
ਕਿੱਥੋਂ ਦਾ ਜੀ? ਛੱਪੜ ਦਾ?
ਹਾਂਜੀ, ਛੱਪੜ ਦਾ ਜੀ।
ਛੱਪੜ ਦੀ ਤਿੰਨ ਵਾਰੀ ਮਤਾ, ਦੋਵੇਂ।
ਇਸ ਬਾਬਤ ਤੁਹਾਡੀ ਬਾਈਟ ਕਰਨੀ ਸੀ, ਤੁਸੀਂ ਆ ਸਕਦੇ ਹੋ ਇੱਥੇ ਜੀ?
ਨਹੀਂ, ਹੁਣ ਤੇ ਮੈਂ ਬਾਹਰ ਆ, ਮੈਂ ਖੁਦ ਨਹੀਂ ਆ ਸਕਦਾ, ਤੁਸੀਂ ਪੁੱਛੋ।
ਹੈਲੋ।
ਮੈਂ ਕਿਹਾ ਜੀ, ਬਾਹਰ ਆ, ਤੁਸੀਂ ਪੁੱਛਣਾ ਪੁੱਛ ਸਕਦੇ ਹੋ।
ਆਵਾਜ਼ ਕੱਟ ਕੱਟ।
ਹੈਲੋ। ਹੈਲੋ।
ਹੈਲੋ, ਹਾਂਜੀ ਸਰਪੰਚ ਸਾਹਿਬ।
ਹਾਂਜੀ, ਹਾਂਜੀ, ਬੋਲੋ ਜੀ ਮਹਾਰਾਜ, ਫੋਨ ਕੱਟਿਆ ਕਰੋ ਉਹਦਾ।
ਤੇ ਸਰ, ਇਹ ਨਾ ਕਾਫੀ 20-25 ਪਰਿਵਾਰ ਜਿਹੜੇ ਆ ਉਹ ਇਕੱਠੇ ਹੋਏ ਆ ਸਰੀਰ ਇੱਥੇ, ਤੇ ਉਹ ਕਹਿ ਰਹੇ ਆ ਕਿ ਸਾਡਾ ਜਿਹੜਾ ਰਾਹ ਵਾ ਉਹ ਬੱਚਿਆਂ ਨੂੰ ਬਹੁਤ ਜ਼ਿਆਦੀਆਂ ਸਕੂਲੇ ਜਾਣ ਤੋਂ ਦਿੱਕਤ ਆ ਰਹੀ ਹੈ ਤੇ ਰਾਹ ਨਹੀਂ ਸਾਡਾ ਬਣ ਰਿਹਾ ਜੀ।
ਕਿਉਂ ਨਹੀਂ ਬਣਦਾ ਜੀ? ਪਹਿਲਾਂ ਗਲੀ ਬਣੀ ਹੋਈ ਆ।
ਹਾਂਜੀ, ਪਹਿਲਾਂ ਗਲੀ ਬਣੀ ਹੋਈ ਆ, ਪਰ ਰਾਹ ਜਿਹੜਾ ਪਾਣੀ ਜਿਹੜਾ ਉੱਪਰ ਗਲੀ ਦੇ ਉੱਪਰ ਆ ਚੁੱਕਾ ਤੇ
ਮਤਲਬ ਰਾਹ ਨਹੀਂ ਬਣ ਰਿਹਾ ਜਾਂ ਪਾਣੀ ਛੱਪੜ ਦਾ ਉੱਪਰ ਆ ਰਿਹਾ?
ਇਹ ਦੋਵੇਂ ਕੰਮ ਨਹੀਂ ਹੋ ਰਹੇ ਜੀ, ਇੱਕ ਗਲੀ ਨਹੀਂ ਬਣ ਰਹੀ ਤੇ ਦੂਜਾ ਜਿਹੜਾ ਛੱਪੜ ਦਾ ਪਾਣੀ ਆ, ਉਹ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਜੀ।
ਗਲੀ ਤੇ ਤੁਸੀਂ ਦੱਸਿਆ ਨਾ ਪਹਿਲਾਂ ਬਣੀ ਹੋਈ ਆ।
ਹਾਂਜੀ।
ਗਲੀ ਤੇ ਪਹਿਲਾਂ ਬਣੀ ਹੋਈ ਆ ਨਾ?
ਹਾਂਜੀ, ਹਾਂਜੀ ਸਰ।
ਤੇ ਹੁਣ ਪਾਣੀ ਛੱਪੜ ਦਾ ਉੱਪਰ ਆ ਰਿਹਾ ਵਾ?
ਹਾਂਜੀ, ਪਾਣੀ ਉੱਪਰ ਆ ਰਿਹਾ ਜੀ।
ਇਹ ਜਿਹੜਾ ਛੱਪੜ ਗੁਰਦੁਆਰੇ ਲਾਗੇ ਦੇ ਰੋਹੀ ਵਾਲਾ ਛੱਪੜ, ਉਹਦੀ ਗੱਲ ਕਰਦੇ ਜੇ?
ਹਾਂਜੀ, ਹਾਂਜੀ, ਹਾਂਜੀ।
ਇਹ ਤਿੰਨ ਵਾਰੀ ਜੀ ਮੇਰੇ ਕੋਲ ਸਬੂਤ ਆ, ਤਿੰਨ ਵਾਰੀ ਬਕਾਇਦਾ ਰਜਿਸਟਰ ਦੇ ਮਤੇ ਬੁੱਕ ਦੇ ਵਿੱਚ ਰਜਿਸਟਰ ਪਾਇਆ।
ਹਾਂਜੀ।
ਮਤਾ ਪਾਇਆ, ਤਿੰਨ ਵਾਰੀ ਛੱਪੜ ਦਾ ਮਤਾ ਪਾ ਚੁੱਕਿਆ, ਇਹਨਾਂ ਦੇ ਮੈਂਬਰ ਨੇ ਸਾਈਨ ਨਹੀਂ ਕੀਤੇ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੇ ਕੋਲ ਟਾਈਮ ਹੈਗਾ ਜਾਂ ਸਵੇਰੇ ਤੁਸੀਂ ਬਾਈਟ ਕਰ ਸਕਦੇ ਹੋ ਕਿ ਜਾਂ ਤੁਹਾਡੀ ਆ ਜਿਹੜੀ ਆ ਆਡੀਓ ਰਿਕਾਰਡਿੰਗ ਜਿਹੜੀ ਨਾਲ ਚਲਾ ਦਿੱਤੀ ਜਾਵੇ?
ਨਹੀਂ, ਨਹੀਂ, ਆਡੀਓ ਰਿਕਾਰਡਿੰਗ ਬਾਅਦ ਚ ਕਰਦਾ ਮੈਂ। ਤੁਸੀਂ ਇਹਨੂੰ ਪਹਿਲਾਂ ਇਹਨੂੰ ਨਾਲ ਹੀ ਮੈਂਬਰ ਨੂੰ ਪੁੱਛ ਲਓ ਵੀ ਤਿੰਨ ਵਾਰ ਮਤਾ ਪਾਇਆ ਸੀ, ਇਹ ਮੀਟਿੰਗ ਚ ਆਉਂਦਾ ਰਿਹਾ, ਇਹਨੇ ਮਤੇ ਤੇ ਸਾਈਨ ਕੀਤੇ ਆ?
ਇਹ ਤੇ ਸਰ ਤੁਸੀਂ ਦੱਸ ਸਕਦੇ ਜੀ ਨਾ ਹੁਣ ਤੁਸੀਂ।
ਮੈਂ ਤੇ ਕਹਿ ਰਿਹਾ ਵੀ ਨਹੀਂ ਕੀਤੇ, ਤੁਸੀਂ ਉਹਨੂੰ ਵੀ ਪੁੱਛ ਲਓ ਨਾ।
ਅੱਛਾ ਜੀ।
ਹਾਂਜੀ, ਮੇਰੇ ਸਾਹਮਣੇ ਪੁੱਛੋ, ਇਦਾਂ ਹੀ ਪੁੱਛੋ।
ਇਹ ਹੁਣ ਤੁਸੀਂ ਸਾਹਮਣੇ ਹੋਵੋਗੇ ਤੇ ਫਿਰ ਹੋ ਸਕਦਾ ਫੇਸ ਟੂ ਫੇਸ ਜਿਹੜੀ ਗੱਲ ਹੋ ਜਾਏ, ਉਹਦੇ ਨਾਲ ਦੀ ਰੀਸ ਕੋਈ ਨਹੀਂ।
ਤੁਸੀਂ ਤੇ ਮੈਨੂੰ ਅਚਾਨਚੱਕ ਫੋਨ ਕੀਤਾ ਨਾ।
ਬਿਲਕੁਲ ਜੀ।
ਮੈਂ ਤੁਹਾਨੂੰ ਜਵਾਬ ਦੇ ਰਿਹਾ, ਤੁਸੀਂ ਤੁਹਾਡੇ ਲਾਗੇ ਮੈਂਬਰ ਸਾਹਿਬ ਜਾਂ ਕੋਈ ਖਲੋਤਾ ਹੋਊਗਾ, ਉਹਨਾਂ ਨੂੰ ਪੁੱਛ ਲਓ ਵੀ ਮੈਂਬਰ ਸਾਹਿਬ, ਉਹਨਾਂ ਮਤਾ ਪਾਇਆ ਸੀ, ਤੁਹਾਨੂੰ ਚਿੱਠੀ ਆਈ ਸੀ ਘਰ, ਤੁਸੀਂ ਸਾਈਨ ਕੀਤੇ ਸੀ?
ਇਹ ਛੱਪੜ ਦੇ ਬਾਰੇ ਆਈ ਸੀ ਜੀ?
ਹਾਂਜੀ, ਬਿਲਕੁਲ, ਛੱਪੜ ਦੇ ਬਾਰੇ ਤਿੰਨ ਵਾਰੀ ਇਹਨਾਂ ਨੂੰ ਨੋਟਿਸ ਭੇਜਿਆ ਘਰ ਇਹਨਾਂ ਦੇ ਕਿ ਆਪਾਂ ਮਤਾ ਪਾ ਕੇ ਕੰਮ ਸ਼ੁਰੂ ਕਰਨਾ, ਉਹਨਾਂ ਨੇ ਸਾਈਨ ਨਹੀਂ ਕੀਤੇ ਜੀ, ਪੁੱਛ ਲਓ ਉਹਨਾਂ ਨੂੰ।
ਅੱਛਾ ਜੀ। ਕਿਉਂ ਮੈਂਬਰ ਸਾਹਿਬ, ਸਾਈਨ ਕੀਤੇ ਤੁਸੀਂ?
ਛੱਪੜ ਦੇ ਬਾਰੇ ਕੋਈ ਮਤਾ ਆਇਆ, ਹੋਇਆ ਪਾਸ ਤੁਹਾਡਾ? ਨਹੀਂ ਜੀ, ਕਹਿੰਦੇ ਇਹਦੇ ਬਾਰੇ ਸਾਨੂੰ ਪਤਾ ਨਹੀਂ ਜੀ।
ਮੇਰੇ ਕੋਲ ਬਕਾਇਦਾ ਲੈਟਰ ਆ, ਜਿਹਦੇ ਵਿੱਚ ਇਹਨਾਂ ਨੂੰ ਲੈਟਰ ਦੇ ਉੱਪਰ ਲਿਖ ਕੇ ਭੇਜਿਆ ਗਿਆ। ਇਹਨਾਂ ਨੂੰ ਪੁੱਛੋ, ਜਦੋਂ BDO ਦਫ਼ਤਰ ਮੀਟਿੰਗ ਹੋਈ ਸੀ, ਉੱਥੇ ਇਹ ਗਏ ਸੀ, ਉੱਥੇ ਛੱਪੜ ਦਾ ਮਤਾ ਪਾਇਆ ਗਿਆ ਸੀ, ਇਹਨਾਂ ਨੇ ਕੀ ਕਿਹਾ ਸੀ, ਇਹਨਾਂ ਨੂੰ ਪੁੱਛੋ।
ਹਾਂਜੀ ਮੈਂਬਰ ਸਾਹਿਬ, ਹੈ ਜਵਾਬ।
ਤੁਹਾਡਾ ਹੁਣ ਸਾਹਿਬ ਕੰਮ ਚੱਲਣ ਡਿਆ, ਤੁਸੀਂ ਸ਼ੁਰੂ ਕਰ, ਜੇ ਅਸੀਂ ਨਹੀਂ ਸਾਈਨ ਕੀਤੇ, ਤੁਸੀਂ ਕੰਮ ਸ਼ੁਰੂ ਕਰੋ, ਹੁਣ ਚੱਲਣ ਡਿਆ ਤੁਹਾਡਾ ਕੰਮ।
ਨਹੀਂ ਨਹੀਂ, ਮੇਰੇ ਕੰਮ ਚੱਲਣ ਦੀ ਜਥੇਦਾਰ ਜੀ ਬਾਅਦ ਦੀ ਗੱਲ ਆ, ਹਨਾ? ਮੇਰਾ ਕੰਮ ਚੱਲਦਾ, ਉਹ ਤੇ ਫਿਰ ਮੈਂ ਆਪਣੇ ਹਿਸਾਬ ਨਾਲ ਕਰੂੰਗਾ। ਪਰ ਜੇ ਤੁਸੀਂ ਏਦਾਂ ਇਕੱਠੇ ਹੋ ਕੇ ਕਹੋ ਤੇ ਉਹ ਗੱਲ ਕਹੋ ਵੀ ਸਾਡਾ ਕੰਮ ਨਹੀਂ ਹੋ ਰਿਹਾ, ਪਰ ਤੁਸੀਂ ਖੁਦ ਦੋ ਮੈਂਬਰ ਜੀ, ਜੇ ਤੁਸੀਂ ਸਾਈਨ ਕੀਤੇ ਆ ਤੇ ਤਾਂ ਗੱਲ ਕਰੋ। ਤੁਸੀਂ ਤੇ ਆਪ ਖੁਦ ਕੰਮ ਕਰਨ ਤੋਂ ਮਨਾ ਕੀਤਾ ਜੀ।
ਹੁਣ ਸਾਰੇ ਦੋਵਾਂ ਕੰਮਾਂ ਦਾ ਹੱਲ ਕੀ ਆ ਜੀ, ਦੋਵੇਂ ਚੀਜ਼ਾਂ ਦਾ?
ਵੇਖੋ ਜੀ, ਮੈਂ ਰਜਿਸਟਰ ਲੈ ਕੇ ਸਵੇਰੇ ਆ ਜਾਊਂਗਾ, ਤੁਸੀਂ ਇੰਨੇ ਹੀ ਬੰਦੇ ਜਿਹੜੇ ਹੈਗੇ ਇਕੱਠੇ ਕਰ ਲਓ, ਮੈਂਬਰਾਂ ਕੋਲ ਸਾਈਨ ਕਰਾ ਲਓ, ਅਸੀਂ ਸਵੇਰੇ ਪਾਣੀ ਕਢਾ ਦਾਂਗੇ। ਸਾਨੂੰ ਕੀ ਪ੍ਰੋਬਲਮ ਹੈ ਜੀ? ਸਰਕਾਰ ਨੇ ਪਾਣੀ ਕਢਾਉਣਾ, ਬਕਾਇਦਾ ਛੱਪੜ ਦੇ ਪੈਸੇ ਆਏ ਹੋਏ ਆ, 3 ਲੱਖ ਰੁਪਈਆ ਛੱਪੜ ਦਾ ਬਕਾਇਦਾ ਆਇਆ ਵਾ। ਹਾਂਜੀ। ਇਹ ਸਾਈਨ ਕਰ ਦੇਣ, ਅਸੀਂ ਪਾਣੀ ਕਢਾ ਦਾਂਗੇ ਉਸੇ ਵੇਲੇ ਜੀ, ਸਾਨੂੰ ਕੀ ਪ੍ਰੋਬਲਮ ਹੈ?
ਬਾਕੀ ਜਿਹੜੇ ਕੰਮ ਹੋਣ ਡਏ, ਉਹ ਸਾਡੇ ਸਾਈਨਾਂ ਤੋਂ ਬਗੈਰ ਸਾਹਿਬ ਹੋਣ ਡਿਆ।
ਬਾਕੀ ਫਿਰ ਬਾਅਦ ਆ ਜਿਨ੍ਹਾਂ ਜਿਨ੍ਹਾਂ ਦੇ ਜਿਸ ਜਿਸ ਹਿਸਾਬ ਨਾਲ, ਉਹ ਹਿਸਾਬ ਨਾਲ ਕਰਾ ਰਹੇ ਆ ਨਾ ਅਸੀਂ।
ਇਹ ਵੀ ਉਸੇ ਹਿਸਾਬ ਨਾਲ ਕਰਾ ਦਿਓ।
ਤੇ ਪਰ ਜਿਨ੍ਹਾਂ ਨੇ ਸਾਈਨ ਕੀਤੇ ਆ, ਉਹਨਾਂ ਨੇ ਕਿਹਾ ਪਹਿਲਾਂ ਸਾਡੇ ਕੰਮ ਕਰੋ। ਤੁਹਾਨੂੰ ਸਾਈਨ ਕਰਨ ਤੋਂ ਪਹਿਲਾਂ ਤੁਹਾਡੇ ਕੰਮ ਵਾਸਤੇ ਕਿਹਾ ਗਿਆ ਸੀ ਵੀ ਭਾਜੀ ਸਭ ਤੋਂ ਪਹਿਲਾਂ ਛੱਪੜ ਸਾਫ਼ ਕਰਨਾ। ਬਕਾਇਦਾ ਤੁਹਾਡੇ ਘਰ ਚਿੱਠੀਆਂ ਗਈਆਂ ਸੀ, ਤੁਸੀਂ ਆਪ ਖੁਦ ਸਾਈਨ ਕਰਨ ਤੋਂ ਮਨਾ ਕੀਤਾ ਸੀ।
ਚਲੋ ਸਾਡੇ ਕੋਲ ਤੇ ਜਿਹੜੀ ਮਨਾ ਹੋ ਗਈ, ਹੁਣ ਤੇ ਤੁਹਾਡਾ ਕੰਮ ਚੱਲਣ ਡਿਆ ਵਾ, ਹੁਣ ਤੇ ਸਾਰੇ।
ਮਾਂ ਜੀ ਚੱਲਣ ਡਿਆ, ਮੈਂ ਤੇ ਹੁਣ ਵੀ ਕਹਿੰਦਾ, ਜਾਂ ਤੇ ਤੁਸੀਂ ਕਹੋ ਮੇਰਾ ਕੰਮ ਚੱਲਦਾ ਹੋਵੇ ਤੇ ਤੁਸੀਂ ਕਹੋ ਵੀ ਅਸੀਂ ਸਾਈਨ ਕਰ ਦਾਂਗੇ, ਜਾਂ ਤੇ ਹਾਂ ਕਰੋ ਜਾਂ ਨਾ ਕਰੋ। ਤੁਹਾਡੇ ਸਾਈਨ ਤੁਸੀਂ, ਮਤਲਬ ਮੈਂ ਹੀ ਕੰਮ ਕਰ ਦਈਏ ਪਰ ਤੁਸੀਂ ਸਾਈਨ ਨਹੀਂ ਕਰਦੇ, ਤੁਸੀਂ ਇਹ ਕਹਿਣਾ ਚਾਹੁੰਦੇ ਜੀ?
ਮਹਾਰਾਜ, ਜਦੋਂ ਤੁਹਾਡਾ ਕੰਮ ਹੀ ਚੱਲਣ ਡਿਆ, ਫੇਰ ਸਾਡੇ ਸਾਈਨਾਂ ਦੀ ਕੀ ਲੋੜ ਹੈ?
ਮਹਾਰਾਜ ਜੀ, ਕੰਮ, ਮੈਂ ਕਦੋਂ ਕਹਿੰਦਾ ਕੰਮ ਨਹੀਂ, ਮੈਂ ਕਦੋਂ ਕਹਿੰਦਾ ਕੰਮ ਨਹੀਂ ਚੱਲਦਾ? ਮੈਂ ਤੇ ਕਹਿ ਰਿਹਾ ਵੀ ਤੁਸੀਂ ਸਹਿਮਤ ਜੇ ਨਾਲ ਕਿ ਨਹੀਂ ਸਹਿਮਤ, ਇਹ ਦੱਸੋ।
ਅਸੀਂ ਤੇ ਚਲੋ ਸਹਿਮਤ ਕਰੋ ਪਿੰਡ ਦੇ ਕੰਮ, ਅਸੀਂ ਸਹਿਮਤ
ਨਹੀਂ, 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 ਮੈਂ, ਵੇਖੋ, ਜੇ ਤੁਸੀਂ ਵੀ ਸਹਿਮਤ ਹੋ ਜਾਓਗੇ, ਮੈਨੂੰ ਕੀ ਪਿੱਛੇ ਹਟ ਜਾ, ਤੁਹਾਡਾ ਵੀ ਸਹਿਮਤ, ਤੁਹਾਡਾ ਵੀ ਨਾਂ ਲਿਆ ਜਾਊਗਾ। ਉਹਦਾ ਤੇ ਮੈਂ ਕਹੂੰਗਾ ਵੀ ਇਹਨਾਂ ਨੇ ਸਾਈਨ ਨਹੀਂ ਕੀਤੇ, ਮੈਂ ਬਾਰ-ਬਾਰ ਕਹੂੰਗਾ, ਫਿਰ ਫਾਇਦਾ ਨਹੀਂ ਉਹ ਕੋਈ ਦਾ। ਆਪਾਂ ਸਾਰਾ ਪਿੰਡ ਦਾ ਭਾਈਚਾਰਾ ਵਾ, ਤੁਸੀਂ ਵੀ ਸਾਈਨ ਕਰੋ, ਆਪਾਂ ਸਵੇਰੇ ਕੰਮ ਸ਼ੁਰੂ ਕਰਾਈਏ। ਤੁਸੀਂ ਸਗੋਂ ਹੱਕ ਨਾਲ ਕਹੋ ਸਾਨੂੰ, ਤੁਹਾਡਾ ਹੱਕ ਹੈ ਜੀ ਕਹਿਣ ਦਾ, ਤੁਸੀਂ ਚੁਣੇ ਹੋਏ ਮੈਂਬਰ ਜੀ। ਮੈਂ ਤੇ ਬਕਾਇਦਾ ਮੇਰੇ ਕੋਲ ਮਹਾਰਾਜ ਚਿੱਠੀਆਂ ਵਾ, ਸਬੂਤ ਆ, ਜਿਨ੍ਹਾਂ ਦੇ ਵਿੱਚ ਬਕਾਇਦਾ ਲਿਖ ਕੇ ਭੇਜਿਆ, ਤੁਹਾਨੂੰ ਚਿੱਠੀਆਂ ਰਿਸੀਵ ਹੋਈਆਂ, ਤੁਹਾਡੇ ਸਾਈਨ ਆ, ਜਿਹਦੇ ਵਿੱਚ ਲਿਖਿਆ ਵੀ ਛੱਪੜ ਦੀ ਸਫਾਈ ਕਰਨੀ ਆ, ਤੇ ਤੁਸੀਂ ਆਪ ਖੁਦ ਮਤੇ ਜਾਣ ਕੇ ਤੁਸੀਂ ਮਨਾ ਕੀਤਾ, ਸਾਡਾ ਤੇ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ ਜੀ।
ਐਦਾਂ ਤੁਸੀਂ ਕਹਿੰਦੇ ਦੋਸ਼ ਨਹੀਂ, ਓਦਾਂ ਤੇ ਤੁਸੀਂ ਸਾਰੇ ਆਂਹਦੇ ਸੀ ਵੀ ਜੇ ਸਾਈਨ ਕਰ ਸਕਦੇ ਤੇ ਠੀਕ ਆ, ਨਹੀਂ ਤੇ ਸਾਡਾ ਕੰਮ ਚੱਲਦਾ ਵਾ।
ਨਹੀਂ, ਮੈਂ ਕਦੋਂ ਕਿਹਾ ਜੀ, ਕਿੱਥੇ ਕਹੀ ਇਹ ਗੱਲ?
ਤੁਹਾਡੇ ਸਾਰੇ ਬੰਦੇ ਜਿੰਨੀ ਵਾਰ ਕਿਹਾ, ਇੰਨੀ ਵਾਰ ਕਿਹਾ ਵੀ ਜੇ ਤੇ ਪਿਆਰ ਨਾਲ ਸਾਈਨ ਕਰ ਦੋ ਠੀਕ, ਨਹੀਂ ਤੇ ਸਾਡਾ ਕੰਮ ਚੱਲਦਾ ਵਾ।
ਮੈਂ ਆਪਣੇ ਮੂੰਹੋਂ ਕਦੀ ਗੱਲ ਕਹੀ ਹੈ ਜੀ?
ਸਾਰੇ ਬੰਦੇ ਜਿਹੜੇ ਇਹੋ ਹੀ ਗੱਲ ਵੀ ਸਾਡਾ ਕੰਮ ਚੱਲਦਾ।
ਮਹਾਰਾਜ ਜੀ, ਸਾਰੇ ਬੰਦਿਆਂ ਦੀ ਗੱਲ, ਸਾਰੇ ਬੰਦਿਆਂ ਦੀ ਗੱਲ ਛੱਡੋ। ਮੈਂਬਰ ਸਾਹਿਬ, ਮੈਂਬਰ ਸਾਹਿਬ, ਸਾਰੇ ਬੰਦਿਆਂ ਦੀ ਗੱਲ ਛੱਡੋ, ਤੁਸੀਂ ਦੱਸੋ ਮੈਂ ਆਪਣੇ ਮੂੰਹੋਂ ਕਦੀ ਗੱਲ ਕਹੀ ਹੈ?